ਹਾਂਜੀ ਮਿੱਤਰੋ, ਬਾਈ ਕੋਟੜੇ ਕਲਾਂ ਪਿੰਡ ਮੁਕਾਬਲੇ ਹੋ ਰਹੇ ਆ ਬਈ ਮੱਝਾਂ ਦੇ, ਗਾਵਾਂ ਦੇ ਤੇ ਝੋਟਿਆਂ ਦੇ, ਖੀਰਿਆਂ ਦੇ ਤੇ ਵੱਡਿਆਂ ਦੇ। ਵੀਡੀਓ ਨਾਲ ਬਣੇ ਰਹੋ। ਇੱਥੇ ਮੁਕਾਬਲੇ ਕਰਾ ਕੇ ਬਈ ਵਧੀਆ ਕੈਸ਼ ਇਨਾਮ ਦਿੱਤਾ ਜਾਊਗਾ। ਕੋਈ ਚੈੱਕ ਵਾਲਾ ਕੰਮ ਨਹੀਂ, ਕੋਈ ਮੋਡੀਫਾਈ ਟਰੈਕਟਰ ਜਾਂ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ। ਬਾਕੀ ਪ੍ਰਬੰਧ ਹੋਈ ਜਾਂਦਾ, ਤੁਸੀਂ ਸਾਈਡ ਤੇ ਦੇਖ ਸਕਦੇ ਹੋ। ਘੈਂਟ ਮਾਹੌਲ ਆ ਬਈ, ਖੁੱਲਾ ਪ੍ਰਬੰਧ ਆ, ਰੋਟੀ ਦਾ ਲੰਗਰ ਸਾਰਾ ਟੁੱਟ ਵਰਤੂਗਾ। ਤੇ ਤਰੀਕ ਹੈਗੀ ਆ ਮਿੱਤਰੋ ਇਹ 2, 3 ਤੇ 4 ਦਸੰਬਰ, ਠੀਕ ਆ, ਮੁਕਾਬਲੇ ਹੋਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਉਹਨਾਂ ਤੱਕ ਕਰ ਦਿਓ ਬਈ ਜਿਨ੍ਹਾਂ ਕੋਲੇ ਸ਼ੋਅ ਕੁਆਲਿਟੀ ਮੱਝਾਂ ਨੇ, ਸ਼ੋਅ ਕੁਆਲਿਟੀ ਝੋਟੇ ਨੇ ਤੇ ਸ਼ੋਅ ਕੁਆਲਿਟੀ ਜਿਹੜੀ ਆ ਬੰਨ ਵਾਲੀਆਂ ਗਾਵਾਂ ਹੁੰਦੀਆਂ, ਬੰਨ ਜਿਹੜੀ ਜਿਹਤੇ ਗਾਂ ਤੇ ਬੰਨ ਹੁੰਦੀ ਆ, ਉਹ ਹੁੰਦੀ ਆ ਮਿੱਤਰੋ, ਉਹ ਚੀਜ਼ਾਂ ਦੇ ਮੁਕਾਬਲੇ ਇੱਥੇ ਹੋ ਜਾਣਗੇ। ਤੇ ਬਾਕੀ ਬਈ ਆਪਾਂ ਪੋਸਟਰ ਲਾਵਾਂਗੇ ਸਾਈਡ ਤੇ, ਜੇ ਕੋਈ ਜਾਣਕਾਰੀ ਲੈਣੀ ਆ ਨੰਬਰ ਤੇ ਗੱਲ ਕਰ ਲਿਓ। ਤੇ ਬਾਕੀ ਘੈਂਟ ਮਾਹੌਲ ਆ ਬਈ, ਸਾਰਾ ਕੁਝ ਹੋਈ ਜਾਂਦਾ। ਲੋਕੇਸ਼ਨ ਆ ਮਿੱਤਰੋ ਕੋਟੜਾ ਕਲਾਂ, ਜਿਹੜਾ ਮਤਲਬ ਕਿ ਪਟਿਆਲਾ ਰੋਡ ਤੋਂ ਇੱਥੇ ਮੂਲਾ ਸਿੰਘ ਵਾਲੇ ਨੂੰ ਰੋਡ ਲੰਘ ਜਾਂਦਾ ਨਾ, ਉੱਥੇ ਮਿੱਤਰੋ ਇਹ ਮੇਲਾ ਕਰਾਇਆ ਜਾ ਰਿਹਾ। ਖੁੱਲਾ ਮਤਲਬ ਕਿ ਪ੍ਰਬੰਧ ਆ। ਤੇ 4 ਤਰੀਕ ਨੂੰ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚ ਰਹੇ ਨੇ, ਕਿਉਂਕਿ ਤਾਂ ਪਹੁੰਚ ਰਹੇ ਬਈ ਉਹਨਾਂ ਨੇ ਇਹ ਪਸ਼ੂ ਮੇਲਾ ਸਟਾਰਟ ਕਰਾਇਆ, ਉਹਨਾਂ ਨੇ ਲੱਗਣ ਲਾਏ ਸੀਗੇ। ਉਹਨਾਂ ਦਾ ਵਿਸ਼ੇਸ਼ ਸਨਮਾਨ ਹੋਊਗਾ, ਧੰਨਵਾਦ ਵੀ ਕੀਤਾ ਜਾਊਗਾ। 4 ਤਰੀਕ ਤੱਕ ਮਿੱਤਰੋ ਇਹ ਮੇਲਾ ਚੱਲੂਗਾ। ਬਾਕੀ ਜੇ ਕੋਈ ਜਾਣਕਾਰੀ ਲੈਣੀ ਆ ਬਈ, ਆਪਾਂ ਪੋਸਟਰ ਤੇ ਨੰਬਰ ਵੀ ਲਾਏ ਹੋਏ ਆ, ਉਹ ਤੇ ਲੈ ਲਿਓ। ਤੇ ਪ੍ਰਬੰਧ ਸਾਰੇ ਕਾਸੇ ਦਾ ਬਈ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਲੰਗਰ ਲੰਗਰ ਖੁੱਲਾ ਚੱਲੂ, ਵਿਹਲਾ ਟਾਈਮ ਆ ਮਿੱਤਰੋ, ਇੱਥੇ ਆਓ, ਠੀਕ ਹੈ, ਮੇਲੇ ਦੀ ਰੌਣਕ ਵਧਾਓ। ਸਮਾਂ ਪਿਆ ਹਜੇ, ਜੇ ਕਿਸੇ ਕੋਲੇ ਸ਼ੋਅ ਕੁਆਲਿਟੀ ਬੱਚਾ ਜਾਂ ਬੱਚੀਆਂ ਹੈਗੀਆਂ ਨਾ, ਤਾਂ ਤਿਆਰੀ ਕਰ ਲਓ। ਇਹ ਜ਼ਰੂਰੀ ਹੈ ਮਿੱਤਰੋ, ਮੇਲਿਆਂ 'ਚ ਪਹੁੰਚਿਆ ਕਰੋ ਤੇ ਬਜ਼ੁਰਗਾਂ ਨੂੰ ਵੀ ਲੈ ਕੇ ਆਓ ਹਨਾ, ਤਾਂ ਕਿ ਬਾਈ ਇੱਥੇ ਪਤਾ ਲੱਗ ਸਕੇ ਵੀ ਨਸਲ ਕੀ ਹੁੰਦੀ ਆ, ਅਦਰ ਨਸਲ ਆਪਾਂ ਕੰਮ ਕੀ ਕਰ ਰਹੇ ਆ, ਨਸਲਾਂ ਕੀ ਚੀਜ਼ ਹੁੰਦੀਆਂ, ਸਾਰੀ ਜਾਣਕਾਰੀ ਹੁੰਦੀ ਆ। ਬਾਕੀ ਹਾਰ ਜਿੱਤ ਪ੍ਰਮਾਤਮਾ ਦੇ ਹੱਥ ਆ। ਤੇ ਹੁੰਮ ਹੁਮਾ ਕੇ ਪਹੁੰਚੋ ਬਾਈ, ਕੋਟੜਾ ਕਲਾਂ ਪਿੰਡ ਆ ਜ਼ਿਲ੍ਹੇ ਮਾਨਸੇ ਦਾ। ਤੇ ਵੀਡੀਓ ਕਰ ਦਿਓ ਸ਼ੇਅਰ ਜਿਹੜੇ ਮੇਲੇ ਜ਼ਿਆਦੇ ਲਾਉਂਦੇ ਆ ਜਾਂ ਜਿਨ੍ਹਾਂ ਕੋਲੇ ਸ਼ੋਅ ਕੁਆਲਿਟੀ ਬੱਚੇ ਹੈਗੇ ਨੇ।